ਜੋ ਬੋਲੇ ਸੋ ਨਿਰਪਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਅੱਜ ਇਸ ਪਾਵਨ ਦਿਹਾੜੇ ਤੇ ਲੋਕਾਂ ਦਾ ਉਤਸ਼ਾਹ ਦੇਖ ਕੇ ਅਸੀਂ ਸੋਚ ਰਹੇ ਹਾਂ ਕਿ ਇਹ ਇਦਾਂ ਦੇ ਕੰਮ ਨਿਰੰਤਰ ਚੱਲਦੇ ਰਹਿਣੇ ਚਾਹੀਦੇ ਆ ਜਿਹੜੇ ਹਰ ਜਾਤੀ ਨੂੰ ਹਰ ਧਰਮ ਨੂੰ ਇੱਕ ਮਾਲਾ ਚ ਪਰੋ ਕੇ ਅੱਜ ਸਾਡਾ ਸੰਤ ਸਮਾਜ ਇਸ ਤਰ੍ਹਾਂ ਦੀ ਅਗਵਾਈ ਕਰਕੇ ਲੈ ਕੇ ਜਾ ਰਿਹਾ ਹੈ ਔਰ ਮੋ ਭਗਵਾਨ ਰਾਮ ਜੀ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਬਹੁਤ ਹੀ ਤੈ ਦਿਲੋਂ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਸਾਨੂੰ ਇਹ ਬਲ ਬਖਸ਼ਿਆ ਇਸ ਟ੍ਰੇਨ ਨੂੰ ਲੈ ਕੇ ਜਾਣ ਦਾ ਮੈਂ ਆਪਣੇ ਸ਼ਬਦਾਂ ਨੂੰ ਵੀ ਰਾਮ ਦਿੰਦਾ ਜੈ ਵਾਲਮੀਕੀ ਹਰ ਹਰ ਵਾਲਮੀ ਇਸ ਧਰਮ ਜਿਹੜਾ ਯਾਤਰਾ ਦੇ ਵਿੱਚ ਜੋ ਸਪੈਸ਼ਲ ਟ੍ਰੇਨ ਭਾਰਤ ਸਰਕਾਰ ਵੱਲੋਂ ਦਿੱਤੀ ਗਈ ਹੈ ਰੇਲ ਮੰਤਰਾਲੇ ਵੱਲੋਂ ਦਿੱਤੀ ਗਈ ਹੈ ਅਸੀਂ ਕੋਟੀ ਕੋਟੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਭ ਨੂੰ ਸ਼ੁਭ ਕਾਮਨਾਵਾਂ ਜਿੰਨੇ ਹਾਂ ਦੇਸ਼ ਵਾਸੀਆਂ ਨੂੰ ਯੋਗੀ ਰਮਾਇਣ ਦੇ ਸੰਦੇਸ਼ ਨੂੰ ਲੈ ਕੇ ਘਰ-ਘਰ ਤੱਕ ਰਮਾਇਣ ਦੇ ਉਪਦੇਸ਼ ਨੂੰ ਘਰ-ਘਰ ਤੱਕ ਪਹੁੰਚਾਉਣ ਦਾ ਯਤਨ ਇਸ ਟੋਲੀ ਨੇ ਕੀਤਾ ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਤੇ ਅੰਤਰਰਾਸ਼ਟਰੀਆ ਵਾਲਮੀਕੀ ਮਧਵੀ ਸਿੱਖ ਸੰਸਥਾ ਧਰਮ ਸਮਾਜ ਦੇ ਵੱਲੋਂ ਇਸ ਮਹੀਮ ਨੂੰ ਲਗਾਤਾਰ 4 ਮਹੀਨੇ ਤੋਂ ਦਿਨ ਰਾਤ ਇੱਕ ਕਰਕੇ ਇਸ ਟੋਲੀ ਨੇ ਨੇਂਦ ਕੀਤੀ ਸੰਗਤਾਂ ਤੱਕ ਵਾਲਮੀਕੀ ਮਹਾਰਾਜ ਜੀ ਦੀ ਰਮਾਇਣ ਦਾ ਸੰਦੇਸ਼ ਲੈ ਕੇ ਭਗਵਾਨ શ્રી ਰਾਮਚੰਦਰ ਜੀ ਦੇ ਪਰਦੇਸ਼ ਨੂੰ ਲੋਕਾਂ ਤੱਕ ਸਾਂਝੇ ਕੀਤਾ ਤਾਂ ਕਿ ਧਰਮਾਂ ਦੇ ਵਿੱਚ ਜੋ ਬਿਤਕਰਾ ਹੈ ਜਾਤ ਪਾਤ ਦਾ ਉੱਚ-ਨੀਚ ਦਾ ਕੋਣ ਹੈ ਉਸ ਨੂੰ ਖਤਮ ਕਰਨ ਦੇ ਲਈ ਅਸੀਂ ਧਰਮ ਜੋੜੋ ਯਾਤਰਾ ਵਾਲਮੀਕੀ ਤੀਰਤ ਤੋਂ ਪਾਵਨ ਅਯੁੱਧਿਆ ਧਾਮ ਤੱਕ ਲਿਜਾ ਰਹੇ ਹਾਂ ਵਾਲਮੀਕੀ ਮਹਾਰਾਜ ਜੀ ਵਿਰਾਜਮਾਨ ਅਯੁੱਧਿਆ ਧਾਮ ਹੋਣਗੇ ਜੇ ਉਹ ਵਿਆ ਤਾਂ ਤੋਂ ਸ਼੍ਰੀ ਰਾਮਚੰਦਰ ਜੀ ਵਾਲਮੀਕੀ ਪਾਵਨ ਤੀਰਤ ਤੇ ਵਿਰਾਜਮਾਨ ਹੋਣਗੇ ਪਵਨ ਜੋਤੀ ਦੇ ਰੂਪ ਦੇ ਵਿੱਚ ਇਹ ਹੀ ਸਾਡਾ ਸੰਦੇਸ਼ ਹੈ ਕਿ ਧਰਮਾਂ ਤੋਂ ਯਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਨੂੰ ਜੀਂਦੇ ਰੱਖੀਏ ਤੇ ਵਾਲਮੀਕੀ ਮਾਰੇ ਦੱਸੇ ਉਪਦੇਸ਼ ਨੂੰ ਆਪਣੇ ਜੀਵਨ ਦਾ ਅੰਗ ਬਣਾਈਏ ਤੇ ਆਪਣੀ ਜੀਵਨ ਪદ્ધਤੀ ਨੂੰ ਸੁਧਾਰ ਕੇ ਭਵ ਸਾਗਰ ਚੋਂ ਪਾਰ ਹੋ ਜਾਈਏ ਸਾਰਿਆਂ ਨੂੰ ਜੈ ਵਾਲਮੀਕੀ ਜੈ ਸ਼੍ਰੀ ਰਾਮ ਵਾਲਮੀਕੀ ਤੀਰਤ ਤੋਂ ਅਜੋਧਿਆ ਰਾਮ ਮੰਦਰ ਸੰਤ ਸਮਾਜ ਦੀ ਇਕਵਾਹੀ ਦੇ ਵਿੱਚ ਜਿਹੜੀ ਆ ਅੰਮ੍ਰਿਤਸਰ ਤੋਂ ਚੱਲੀ ਜਲੰਧਰ ਦੇ ਵਿੱਚ ਬੜਾ ਸੁਆਗਤ ਹੋਇਆ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਸੁਆਗਤ ਹੋਇਆ ਲੁਧਿਆਣਾ ਵਾਸੀਆਂ ਨੇ ਵੀ ਬਹੁਤ ਵੱਡਾ ਮਾਣ ਦਿੱਤਾ ਔਰ ਇਹ ਜਿਹੜਾ ਸੰਤ ਸਮਾਜੇ ਦੀ ਇਕਵਾਹੀ ਕਰ ਰਿਹਾ ਇਹ ਜਿਹੜੀ ਧਰਮ ਜੋੜੋ ਯਾਤਰਾ ਵਾ ਤੇ ਬੜਾ ਇਹ ਦੇਸ਼ ਦੇ ਵਿੱਚ ਸੁਣਿਆ ਆ ਵੀ ਜਿਹੜਾ ਐਸੀ ਪਾਈਚਾਰਾ ਵਾ ਵਾਲਮੀਕੀ ਮਜਮੀ ਸਖ ਤੇ ਸਾਰੇ ਧਰਮ ਰੜ ਕੇ ਇੱਕ ਯਾਤਰਾ ਜਿਹੜੀ ਸਪੂਰਨ ਕਰ ਰਹੀ ਆ ਔਰ ਅੰਤਰਰਾਸ਼ਟਰੀ ਵਾਲਮੀਕੀ ਮਜਮੀ ਸਖ ਧਰਮ ਸਮਾਜ ਭਾਰਤ ਬਾਣੀ ਪ੍ਰਚਾਰ ਸਭਾ ਵੱਲੋਂ ਜਿਹੜੀ ਹੈ ਧਰਮ ਜੋੜੋ ਯਾਤਰਾ ਜਿਹੜੀ ਨਿਕਲ ਰਹੀ ਆ ਔਰ ਅੰਮਾਲੇ ਵੀ ਬਹੁਤ ਵੱਡਾ ਸਵਾਗਤ ਹੋ ਰਿਹਾ ਧੂਰੀ ਦੇ ਵਿੱਚ ਵੀ ਜਿਹੜਾ ਸਾਡਾ 300 ਬੰਦਾ ਜਿਹੜਾ ਆ ਉੱਥੇ ਚੜ੍ਹੇਗਾ ਔਰ ਉਹ ਵੀ ਬਹੁਤ ਵੱਡਾ ਸਵਾਗਤ ਹੋਏਗਾ ਅਸੀਂ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੇ ਆ ਉਹ ਅੱਜ ਸਵੇਰੇ 11 ਵਜੇ ਅਸੀਂ ਅਜੋਧਿਆ ਪਹੁੰਚਾਂਗੇ ਤੇ 3 ਵਜੇ ਅਸੀਂ ਉਹ ਮੰਦਿਰ ਚ ਮੱਥਾ ਟੇਕਾਂਗੇ ਦੂਸਰੇ ਦਿਨ ਅਸੀਂ ਜਿਹੜਾ ਆ 10 ਵਜੇ ਉੱਥਰ ਵਾਅਮ ਦੀ ਕਰਾਂਗੇ ਕਈ ਨੂੰ ਅਸੀਂ ਇੱਥੇ ਪਾਵਨ ਵਾਲਮੀਕੀ ਦੀ ਰੱਤੇ ਪਹੁੰਚਾਂਗੇ 1440 ਲੋਕ ਆ ਜੀ ਪੂਰੀ ਟ੍ਰੇਨ ਦੇ ਵਿੱਚ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ ਜੀ ਔਰ ਲੋਕ ਅੱਜ ਵੀ ਸਾਨੂੰ ਇਹ ਗੱਲਾਂ ਕਰ ਰਹੇ ਆ ਵੀ ਤੁਸੀਂ ਅਗਲੀ ਟ੍ਰੇਨ ਜਿਹੜੀ ਆ ਉਹ ਕਦੋਂ ਲੈ ਕੇ ਜਾਣੀ ਆ ਅਸੀਂ ਵੀ ਜਾਵਾਂਗੇ ਬਹੁਤ ਵੱਡਾ ਉਤਸ਼ਾਹ ਅਸੀਂ ਅੱਜ ਜੋ ਇੱਥੇ ਇਕੱਠੇ ਹੋਏ ਆ ਸਾਰੇ ਇੱਥੋਂ ਸਾਡੇ ਅੰਬਰਸਰ ਤੋਂ ਜਿਹੜੀ ਯਾਤਰਾ ਲੈ ਕੇ ਜਾਈ ਜਾ ਰਹੀ ਹੈ ਵਾਲਮੀਕੀ ਆਸ਼ਰਮ ਜੀ ਤੋਂ ਲੈ ਕੇ ਅਯੁੱਧਿਆ ਤੱਕ ਤੇ ਅਸੀਂ ਅੱਜ ਉਹਦੀ ਸਵਾਗਤ ਸਵਾਗਤ ਦੇ ਹੇਠਾਂ ਇੱਥੇ ਖੜੇ ਆ ਜੀ ਅਸੀਂ ਤੇ ਜਿਹੜੇ ਰਾਜਕੁਮਾਰ ਅਟਵਾਲ ਜੀ ਆਪਣੇ ਰਾਸ਼ਟਰੀ ਸਲਮ ਫਾਊਂਡੇਸ਼ਨ ਦੇ ਰਾਸ਼ਟਰੀ ਅਦਖ ਨੇ ਤੇ ਉਹਨਾਂ ਦੀ ਅਗਵਾਈ ਹੇਠ ਇਹ ਯਾਤਰਾ ਅੰਬਰਸਰ ਤੋਂ ਲੈ ਕੇ ਅਯੁੱਧਿਆ ਤੱਕ ਜਾ ਰਹੀ ਹੈ ਇਹਦੇ ਚ ਫੁੱਲੀ ਇਹ ਟ੍ਰੇਨ ਜੀ ਸਾਡੀ ਮਤਲਬ ਜੋ ਚਾ ਹਾਂਜੀ ਲੁਧਿਆਣਾ ਤੋਂ ਸਰ 100 150 ਬੰਦਾਂ ਲੁਧਿਆਣਾ ਤੋਂ ਜਾ ਰਿਹਾ ਜੀ ਅੰਬਰਸਰ ਤੋਂ ਜੀ ਮੁਕਸਰ ਤੋਂ ਜੀ ਮਤਲਬ ਪੂਰੇ ਪੰਜਾਬ ਤੋਂ ਇਹ ਟ੍ਰੇਨ ਜਾ ਰਹੀ ਹੈ ਤੇ ਪੂਰੇ ਪੰਜਾਬ ਤੋਂ ਜਿੱਥੇ ਜਿੱਥੇ ਟ੍ਰੇਨ ਦਾ ਸਟਾਪ ਆ ਉੱਥੋਂ ਉੱਥੋਂ ਜੋ ਯਾਤਰੀ ਨੇ ਪ੍ਰੋਪਰ ਯਾਤਰਾ ਵਿੱਚ ਜਾ ਰਹੇ ਨੇ ਜੀ